ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਜੀ। ਇਹਨਾਂ ਵਿੱਚੋਂ ਬਈ ਤਿੰਨ ਤਾਜ਼ੀਆਂ ਸੂਈਆਂ ਵੀਆਂ, ਇੱਕ ਤੋਕੜ ਗਾਂ ਤੇ ਦੋ ਗੱਭਣ ਨੇ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸਿੰਘ ਡੇਅਰੀ ਫਾਰਮ ਚੋਂ ਬਾਈ ਵੀਡੀਓ ਬਣਾਉਣ ਲੱਗੇ ਆ, ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ, ਠੀਕ ਠਾਕ, ਵਧੀਆ, ਕਿਰਪਾ ਗੁਰੂ ਮਹਾਰਾਜ ਦੀ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਸੋਹਣਾ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 99154 66734।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। 6 ਗਾਵਾਂ ਨੇ ਬਾਈ?
ਹਾਂ, ਛੇ ਗਾਵਾਂ, ਤਿੰਨ ਆਪਣੇ ਕੋਲੇ ਅੱਜ ਜਰਸੀਆਂ ਨੇ ਟੌਪ ਦੀਆਂ, ਤਿੰਨ ਆਪਣੇ ਕੋਲੇ HF ਵੈੜਾਂ।
ਤੇ 6 ਦੇ 6 ਦੀਆਂ ਟੌਪ ਆ।
ਹਾਂ, 6 ਦੇ 6 ਟੌਪ ਨਗੀਨੇ ਆ। ਬਾਕੀ ਭਾਈ ਦੇਖਣ ਵਾਲਿਆਂ ਨੇ ਮੰਨਣਾ।
ਸਹੀ ਗੱਲ ਆ, ਬਾਕੀ ਪਸੰਦ ਆਉਣ ਕੇ ਨਾ।
ਹਾਂ,
ਚਲੋ ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਆ। ਕਿਹੜਾ ਸੂਆ ਸੂਈ ਵੀ ਆ ਕਰਮਾਂ ਵਾਲੀ?
ਇਹ ਦੂਜਾ ਸੂਆ ਸੂਈ ਵੀ ਆ। ਇਹਨੂੰ ਅੱਜ ਮੰਨ ਲਓ ਵੀ ਛੇਵਾਂ ਦਿਨ ਹੈ।
ਛੇਵਾਂ ਦੇਣਾ।
15 ਕਿਲੋ ਬੌਲੀ ਨੈਟ ਹੈ।
ਨੈਟ ਆ। ਬੱਚਾ ਕੀ ਦੇਤਾ ਇਹਨੇ?
ਹਾਂ, 20 ਕਿਲੋ, 20-22 ਕਿਲੋ ਦੁੱਧ ਆਰਾਮ ਨਾਲ ਪਾ ਦੂ।
ਬੱਚਾ
ਬੱਚਾ ਹੈਗਾ ਬੱਸਾ।
ਬੱਚਾ ਬਾਈ, ਠੀਕ ਆ।
ਹਾਂ, ਸੀਲ ਗਰੀਬ ਠੰਡੀ ਲੈ, ਕੋਈ ਅੰਤ ਨਹੀਂ,
ਜਿਵੇਂ ਮਰਜ਼ੀ ਹੱਥ ਲਈ ਚੱਲ, ਜਿਵੇਂ ਮਰਜ਼ੀ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਫਿਟਿੰਗ ਵਾਲਾ ਲੇਵਾ ਕਮਾਲ।
ਪੂਰਾ ਫੀਟਿੰਗ ਦਾ ਲੇਵਾ ਦੇ। ਹਲੇ ਤਾਂ ਬਣਨ ਲੱਗਣਾ ਬੱਚੀ ਨੇ, ਹਲੇ ਤਾਂ ਮੰਨ ਲੈ ਵੀ ਸਟਾਰਟ ਹੋਈ ਆ ਬੋਲੀ ਤੋਂ।
ਸਟਾਰਟਿੰਗ ਹੋਈ ਆ ਹਜੇ ਤਾਂ, ਚੰਗੇ ਬੋਲੀ ਤੋਂ ਸਟਾਰਟ ਹੋਈ ਆ।
ਹਾਂ,
ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ। ਲੈ ਪੀੜ੍ਹੀ ਦੇ ਪਾਵੇ ਵਰਗੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਬਾਕੀ ਗੱਲ ਹੋਰ ਆ ਵੀ ਚਾਰ ਕੁ ਦਿਨ ਬੱਚੀ ਥੋੜਾ ਜਿਹਾ ਪਹਿਲਾਂ ਸੂਈ ਆ, ਨਹੀਂ ਤਾਂ ਬੱਚੀ ਬੰਬ ਕੱਢਦਾ ਨਹੀਂ ਗੱਭਣੀ ਲੇਵੇ ਬਣਾਉਣ ਵਾਲੇ।
ਬੰਬ ਕੱਢ, ਸਹੀ ਗੱਲ ਆ।
ਐਨੂੰ ਹੋ ਪੁੱਤ।
ਬੰਬ ਤਾਂ ਹੁਣ ਵੀ ਕੱਢੀ ਬੈਠੀ ਆ। ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ ਭਰਾ ਜੀ?
ਸਵੇਰੇ ਆਪਣੀ ਤੈਨੂੰ ਪਤਾ 6:30 ਦੀ ਚਵਾਈ ਆ।
6:30 ਦੀ ਚਵਾਈ ਹੋਈ ਵੀ ਆ ਤੇ 12:18 ਹੋਏ ਆ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮ ਤੱਕ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਸੋਹਣਾ ਤਿਆਰ ਕਰ ਲੈਣਾ। ਤੋਰਾ ਦੇਖੋ ਨੰਬਰ 1, ਪਲੀ ਵੀ ਫੁੱਲ ਆ ਬਈ ਤੇ ਕੱਦ ਵੀ ਚੰਗਾ।
ਫੇਸ ਫੂਸ ਵੀ ਐ ਨਹੀਂ ਵੀ ਕੋਈ ਛੋਟੀ ਜਿਹੀ ਜਰਸੀ ਆ, ਪਿਓਰ ਪੰਜਾਬ ਵਾਲੀ ਜਰਸੀ ਆ।
ਨਾ ਨਾ ਛੋਟੀ ਨਹੀਂ ਹੈਗੀ,
ਅਗਲਾ ਕਹਿਣ ਦੀ ਗੱਲ ਹੁੰਦੀ ਆ 20 ਕਿਲੋ ਤੋਲ ਦਾਂਗੇ ਦੁੱਧ, ਜੇ ਅਗਲਾ ਵਾਅਦੇ ਨਾਲ ਵੀ ਕਹੂਗਾ।
ਤੋਲ ਲਿਓ। ਠੀਕ ਆ। 20 ਲੀਟਰ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਤੋਲ ਕੇ ਦੇ ਦਾਂਗੇ। ਐ ਨਹੀਂ ਹੈਗਾ ਵੀ ਕਹਿਤਾ ਵੀ ਬਸ ਕਹਿਤਾ ਹਨਾ।
ਹਾਂ, ਅੱਜ ਅਗਲਾ
ਫੇਸ ਬੜਾ ਚੰਗਾ, ਟੋਆ ਟੋਆ ਫੁੱਲ ਚੰਗਾ ਗਾ।
ਅੱਜ 15 ਆਪਦਾ ਚੋਖੇ ਲੈ ਕੇ ਜਾਵੇ।
ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹਦਾ 75,000 ਆ ਅੱਜ ਦੀ ਘੜੀ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਾਂਗੇ।
75,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਕਾਠ ਚੰਗਾ, ਲੇਵਾ ਚੰਗਾ, ਥਣ ਲੇਵਾ ਚੰਗਾ।
ਹਾਂ,
15 ਲੀਟਰ ਬੌਲਾ ਹੁਣ ਨੈਟ ਤਿਆਰ ਆ ਬਾਈ, 20 ਲੀਟਰ ਦੁੱਧ ਬਾਈ ਕਹਿੰਦਾ ਆਰਾਮ ਨਾਲ ਚਵਾ ਦੂ।
ਛੋਟੀ ਮੰਨ ਕੇ ਨਾ ਕੋਈ ਫੋਨ ਲਾ ਲੇ।
ਤੋਰਾ ਬਹੁਤ ਚੰਗਾ, ਛੋਟੀ ਮੰਨ ਕੇ ਬਾਈ ਕਹਿੰਦਾ ਸੌਦਾ ਨਾ ਕਰੋ, ਕੱਦ ਚੰਗਾ ਗਾ ਬਾਈ, ਛੋਟੀ ਨਹੀਂ ਹੈਗੀ।
ਮੁੱਲ ਵੀ ਜਾਇਜ਼ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਸੂਈ ਸਵਾਈ ਆ, ਬੱਚਾ ਮਗਰ ਬੱਚਾ ਗਾ ਬਾਈ।
ਇਹ ਵੀ ਤੂੰ ਆ ਮੰਨ ਲਾ ਵੀ ਹਲੇ 4 ਦਿਨ ਥੋੜਾ ਜਿਹਾ ਸਮਾਂ ਠੰਡਾ ਤਾਂ ਇਹੋ ਜਿਹੇ ਭਾਅ ਮਿਲਦੇ ਆ ਇਹ। ਇਹੀ ਵਹਿੜਾਂ 95 95,000 ਨੂੰ ਮਿਲਣਗੀਆਂ।
ਸਹੀ ਆ ਬਾਈ, ਹਨਾ? ਆ ਹੋਰ 10 ਦਿਨਾਂ ਨੂੰ ਤੇਜ਼ੀ ਹੋ ਗਈ ਬਾਈ।
ਮੈਂ ਕਿਹਾ
ਸਹੀ ਗੱਲ ਆ ਬਾਈ। ਅੱਗੇ ਭਰਾ 2 ਨੰਬਰ ਗੱਭਣ ਆ ਗਈ।
ਇਹ ਗੱਭਣ ਹੈ। ਇਹ ਵੱਛੀ ਦੂਜਾ ਸੂਆ ਸੂੰਦੀ ਹੈ।
ਕਿਹੜਾ ਸੂਆ?
ਇਹ ਮੰਨ ਲਾ ਵੀ ਹਲੇ ਲੈ ਜੂ 5-6 ਦਿਨ।
5 ਤੋਂ 6 ਦਿਨ
ਹਾਂ, ਪੋਲ ਪਾਲ ਬਹੁਤ ਪਈ ਆ ਵੱਛੀ ਦੇ।
ਢਿੱਲਾਂ ਦੇਖੋ, ਢਿੱਲਾਂ ਤੋਂ ਐਸਟੀਮੇਟ ਜਾਂ ਲਾ ਲਿਓ, ਬਣੂਗੀ ਬਹੁਤ ਜਿਹੜੇ
ਨਾਲੇ ਐ ਲੇਵਾ ਫਿਟਿੰਗ ਦਾ ਰੱਖੂ। 18 ਕਿਲੋ ਦੁੱਧ ਵੱਛੀ ਇਹਦੀ ਵੀ ਆਪਾਂ ਗਾਰੰਟੀ ਲੈ ਲਾਂਗੇ, 18 ਪਾ ਦੂ।
ਠੀਕ ਆ, ਥਣ ਬੜਾ ਕਮਾਲ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਚੈੱਕ ਕਰ ਲਓ।
ਪੂਰਾ ਟੌਪ ਦਾ ਲੈ। ਹਲੇ ਤਾਂ
ਜਿਵੇਂ ਮਰਜ਼ੀ ਹੱਥ ਲਾਈ ਚੱਲ, ਗੱਭਣ ਹੀ ਆ ਨਾਲੇ ਹਜੇ ਸੂਈ
ਹਲੇ ਤਾਂ ਥਣ ਵੀ ਪੋਲੇ ਪਏ ਆ, ਹਲੇ ਤਾਂ ਕੋਈ ਟੈਟ ਟੂਟ ਕਰੇ ਥਣ, ਜਦੋਂ ਵੱਛੀ ਬਣੀ ਉਦੋਂ ਦੱਸੂਗੀ।
ਮਗਰ ਮੂਹਰਲਾ ਲੇਵਾ ਇਹਨੇ ਤਿਆਰ ਕਰਨਾ, ਗਿੱਠ ਲੇਵਾ ਮਗਰ ਨੂੰ ਕੱਢੂਗੀ ਜਿਹੜੇ ਹਿਸਾਬ ਨਾਲ ਹੁਣੀ ਤਿਆਰੀ ਆ ਨਾ।
ਚੌਰਸ ਰੱਖਣਾ ਲੇਵੇ ਨੂੰ ਜਮਾ।
ਹਾਂ, ਫੇਸ ਦੇਖੋ, ਬੋਦੀ ਦੇਖੋ, ਸਨੱਖ ਪੁਣਾ, ਟੋਆ ਟੂਆ ਫੁੱਲ ਚੰਗਾ ਕਰਮ ਪ੍ਰਿੰਟ ਦੇਖੋ, ਐ ਪਲੀ ਪਈ ਆ ਪੂਰੀ, ਕੀ ਬਾਤ।
ਫੁੱਲ ਬਰੀਡ ਦੀ ਆ। ਇੱਕ ਗੱਲ ਮੈਂ ਦੱਸਦਾ ਵੀ ਅਗਲਾ ਐ ਨਾ ਮੰਨ ਲੇ ਵੀ ਛੋਟੀਆਂ ਛੋਟੀਆਂ ਜਾਂ ਉਹ ਹਿਮਾਚਲ ਵਾਲੀਆਂ ਜਰਸੀਆਂ ਉਹੀ ਤਾਂ ਆਪਣੇ ਕੋਲੇ ਹੁੰਦੀ ਨਹੀਂ ਨਾ ਆਪਾਂ ਲੈਣੀ।
ਸਹੀ ਆ ਬਾਈ, ਸਹੀ ਆ, ਹਾਂ।
ਹੋਊਗੀ ਤਾਂ ਝੋਲੀ ਪੱਲੇ ਵਾਲੀ ਤੇ ਦੁੱਧ ਵਾਲੀ, ਅਗਲੇ ਦੇ ਪੱਲੇ ਵੀ ਪਾਵੇ ਕੁਛ ਪੈਸੇ ਲਾਉਣੇ ਅਗਲੇ।
ਸਹੀ ਆ ਬਾਈ, ਸਹੀ ਆ। ਤੇ ਕੀ ਮੁੱਲ ਆ ਫਿਰ ਜਾਇਜ਼ ਜ਼ਿਆਦਾ?
ਇਹਦਾ 62,000 ਰੁਪਏ।
ਮਾਨਤਾਨ?
ਮਾਨਤਾਨ ਕਰਦਾ।
62,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਲੀ ਕੱਚੀ ਕੱਚੀ ਆ ਬਈ, ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਢਿੱਲਾਂ ਦੱਸਦੀਆਂ ਅਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾਗਾ। ਲੇਵਾ ਦੇਖੋ, ਪੁਸ਼ਾਂ ਨੂੰ ਤਿਆਰ ਕਰਦੀਆਂ ਨੇ, ਮਗਰ ਮੂਹਰਲਾ ਲੇਵਾ ਬਾਈ ਕਰਮ ਵਾਲੀ ਦਾ। ਬਾਕੀ ਠੰਡੀ ਆ ਵੀਰੇ, ਜਿਵੇਂ ਮਰਜ਼ੀ ਬੈਠਾ ਰਹੇ, ਦੁੱਧ ਪਾਉਂਦੇ ਕਿਲੋ 2 ਕਿਲੋ ਘੱਟ ਰਹੇ ਤੇ ਵੱਡੀ ਗੱਲ ਆ ਜਾਨਵਰ ਠੰਡਾ ਹੋਵੇ।
ਹਾਂ, ਭਾਵੇਂ ਬੱਚਾ ਚੋਈ ਜਾਵੇ, ਐ ਨਹੀਂ ਗੱਲ।
ਸਹੀ ਆ ਭਰਾ। ਅੱਗੇ 4 ਨੰਬਰ ਤੋਕੜ ਆ ਜੀ ਇਹ।
ਇਹ ਤੋਕੜ ਹੈ।
ਕਿਹੜਾ ਸੂਆ ਸੂਈ ਵੀ?
ਇਹ ਦੂਜਾ ਸੂਆ ਮੰਨ ਲਓ। ਵੀ ਦੇ ਅੱਜ 8 ਤੋਂ 8 ਕਿਲੋ ਦੁੱਧ ਮੰਨ ਕੇ ਲਵੇ ਅਗਲਾ।
ਠੰਡੀ ਦੇਖ। 8 ਕਿਲੋ।
ਹਾਂ, ਆਪਾਂ 10 ਵੀ ਨਹੀਂ ਕਹਿਣਾ।
10 ਵੀ ਨਹੀਂ ਕਹਿਣਾ।
ਕਿਉਂ?
ਠੀਕ ਆ।
ਆਇਆ ਤਾਜ਼ਾ ਪਸ਼ੂ, ਕਈ ਵਾਰੀ ਬਾਕੀ ਲੈਣ ਵਾਲੇ ਭਰਾ ਦੋ ਤਿੰਨ ਇਕੱਠੇ ਹੋ ਕੇ ਆ ਜਾਂਦੇ, ਉਹ ਬਹਿ ਗਿਆ ਬਦਲ ਕੇ, ਉਹ ਬਹਿ ਗਿਆ, ਸਵਾਦ ਨਹੀਂ ਆਉਂਦਾ ਚੁਆਈ ਦਾ। ਜੇ ਕੱਲਾ ਬੰਦਾ ਬਹਿ ਕੇ ਚੋ ਲੇ ਤਾਂ ਦੁੱਧ ਪੂਰਾ ਕੱਢਦਾ ਪਸ਼ੂ।
ਸਹੀ ਆ
ਤੇ ਬਾਕੀ ਸਮੀ ਪਲੀ ਦੇਖ, ਸਾਹਣ ਜਿੱਡੀ ਹੈ।
ਸਾਹਣ ਜਿੱਡੀ ਆ, ਚੌੜੀ ਚੂੜੀ ਫੁੱਲ ਆ, ਬੱਚਾ ਦੇਖੀ ਪਾਉਂਦੀ ਤੂੰ ਹਨਾ।
ਮੈਂ ਕਿਹਾ ਬੱਚਾ ਬਾਹਲੀ ਕੁਆਲਿਟੀ ਦੇ, ਫਾਰਮ ਦੀ ਗਾਂ ਹੈਗੀ, ਐ ਨਹੀਂ ਗੱਲ ਕੋਈ ਲੰਡੂ।
ਸਹੀ ਗੱਲ ਆ ਬਾਈ।
ਇਹਨੂੰ ਉਹਨਾਂ ਦੀ ਮੰਨ ਲਾ ਵੀ ਇਕੱਲੇ ਚਾਰ ਤੇ ਸੀ, ਜਦੋਂ ਫੀਡ ਪੈਣ ਲੱਗ ਗਈ ਦੁੱਧ 12 ਕਿਲੋ ਕਰੂਗੀ ਹੁਣ।
ਠੀਕ ਆ।
ਹਾਂ, ਸਮੀ ਪਲੀ ਆ, ਆਪਾਂ ਗੱਭਣ ਓਨਾ ਚਿਰ ਨਹੀਂ ਕਹਿ ਸਕਦੇ ਜਿੰਨਾ ਚਿਰ ਚੈੱਕ ਨਹੀਂ ਹੁੰਦੀ।
ਚੈੱਕ ਨਹੀਂ
ਪਰ ਇਹਨੂੰ ਸਵਾ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਸਵਾ ਮਹੀਨਾ ਹੋ ਗਿਆ।
ਹਾਂ।
ਸਵਾ ਕੁ ਮਹੀਨਾ ਹੋ ਗਿਆ ਬਾਈ ਕਹਿੰਦਾ ਟੀਕਾ ਭਰਾਏ ਨੂੰ ਬਾਈ। ਗੱਭਣ ਆਪਾਂ ਪੂਰਾ ਕੰਫਰਮ ਨਹੀਂ ਕਹਿੰਦੇ, ਚਲੋ ਟਾਈਮ ਦੱਸਣਾ ਜ਼ਰੂਰੀ ਆ ਹਨਾ ਭਰਾ।
ਹਾਂ, ਅਗਲਾ ਉਹੋ ਜਿਹੀ ਕੇਅਰ ਕਰ ਲੈਂਦਾ।
ਉਹੋ ਜਿਹਾ ਇਲਾਜ ਹੋ ਜਾਂਦਾ, ਉਹੋ ਜਿਹਾ ਸਮਾਂ ਉਡੀਕ ਕੇ ਬੰਦਾ ਚੈੱਕ ਕਰਵਾ ਲੂਗਾ। ਫੇਸ ਬੜਾ ਚੰਗਾ, ਮੂੰਹ ਮੱਥਾ ਵੀ ਚੰਗਾ ਕਰਮ ਵਾਲੀ ਦਾ। ਤੋਰਾ ਦੇਖੋ, ਪਲੀ ਵੀ ਦੇਖੋ, ਮੈਂ ਕਹਿੰਦਾ ਸਾਹਣ ਵਰਗੀ ਪਈ ਆ ਹਨਾ ਭਰਾ।
ਤੂੰ ਐ ਮੰਨ ਲੈ ਵੀ ਜਿੰਨੇ ਦਿਨ ਤਿਆਰੀਆਂ ਚ ਹੋਈ, 2 ਲੱਖ ਮੰਗ ਕੇ ਮੂੰਹ ਪਰੇ ਨੂੰ ਕਰ ਲਿਆ।
ਸਹੀ ਗੱਲ ਆ।
ਐ ਨਹੀਂ ਅਗਲਾ ਕਹਿੰਦਾ ਵੀ ਤੂੰ ਮੁੱਲ ਕੀ ਕੀਤਾ।
ਹਾਂ, ਸਹੀ ਗੱਲ ਆ। ਜਾਤ ਬਰੀਡ ਪਲੀ ਵੀ ਫੁੱਲ।
ਅੱਜ ਆਮ ਜਰਸੀ ਸੱਜਰ ਜਿਵੇਂ ਥੱਲੇ ਹੁੰਦਾ ਦੁੱਧ, ਓਨਾ ਦੁੱਧ ਹੈ।
ਹਾਂ, ਜੇ ਯਾਰ ਆਪਾਂ ਟੌਪ ਬਰੀਡ ਦੀ ਵੱਛੀ ਵੀ ਲੈਨੇ ਨਾ ਟੌਪ ਦੀ, ਉਹਦੇ ਨਾਲ ਕਿਤੇ ਚੰਗੀ ਆ, ਨਾਲੇ ਤਾਂ ਉਹਦਾ ਖਰਚਾ ਚੱਕੀ ਜਾਊ ਭਰਾ, ਹਨਾ?
ਹਾਂ,
ਨਾਲੇ ਜਿੱਦੇ ਰਹਿ ਗਈ ਤੁਹਾਡੇ ਵਾਲੀ ਗੱਲ, ਚੰਗੇ ਰੁਪਈਏ ਵਟਾ ਕੇ ਜਾਊ। ਵੈਸੇ ਗੱਬਣ ਵੀ ਨਿਕਲ ਸਕਦੀ ਆ।
ਨਿਕਲੂ ਗੱਬਣ ਵੈੜ।
ਕਿਉਂ ਮੈਂ ਬਾਈ ਦੱਸਦਾ ਵੀ ਸਵਾ ਮਹੀਨਾ ਹੋ ਗਿਆ ਤੇ ਟੀਕਾ ਭਰਾਏ ਨੂੰ। ਪੱਧਰ ਦੇਖੋ ਬਾਈ, ਐ ਪੂਰੀ ਚੌੜੀ ਚੂੜੀ ਫੁੱਲ ਪਈ ਆ ਕਰਮ ਵਾਲੀ, ਲੈ।
ਲੈ।
ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ।
ਗਲਾਸ ਵਰਗਾ ਥਣ ਲੱਗਿਆ ਹੋਇਆ। ਅੱਜ ਆਪਾਂ 36,000 ਰੁਪਏ ਦੀ ਵੈੜ ਦੇ ਦਾਂਗੇ।
ਚੱਕ ਬਾਈ।
45 ਦੀ, 42।
36,000 ਰੁਪਿਆ ਜਮਾ ਜਾਇਜ਼ ਮੁੱਲ ਆ ਤੇ ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਪਲੀ ਵੀ ਫੁੱਲ ਆ ਤੇ ਬੱਚੇ ਜੇ ਬੱਚੇ ਲੈਣੇ ਆ ਬਈ ਤੇ ਦੁੱਧ ਵੀ ਪੀਣਾ, ਮੈਂ ਕਹਿੰਦਾ ਦੁੱਧ ਵੀ ਜਮਾ ਗਾੜ੍ਹਾ ਹੋਣਾ ਮੱਝਾਂ ਵਰਗਾ।
ਜ਼ਰੂਰ ਕਰ। ਮੈਂ ਕਿਹਾ ਜਮਾ 6 ਫੈਟ ਦਾ ਦੁੱਧ ਹੈ।
ਠੀਕ ਆ। ਅੱਗੇ ਭਰਾ 4 ਨੰਬਰ।
4 ਨੰਬਰ ਤੇ।
ਕਿਹੜਾ ਸੂਆ ਭਰਾ?
ਇਹ ਮੰਨ ਲਓ ਵੀ ਵੈੜ ਸੂੰਦੀ ਹੈ ਤੀਜਾ ਸੂਆ।
ਤੀਜਾ ਸੂਆ।
ਹਾਂ।
ਕਿੰਨੇ ਦਿਨ ਲੈਂਦੀ ਆ ਭਰਾ?
ਇਹਦੇ 30 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
20 ਤਰੀਕ ਨੂੰ।
30 ਨੂੰ, 30 ਨੂੰ।
30 ਨੂੰ।
ਹਾਂ।
ਅੱਜ 23 ਹੋ ਗਈ।
ਅੱਜ 23 ਹੋ ਗਈ।
7 ਦਿਨ ਤਾਂ ਇਹੀ
7 ਦਿਨ ਪਏ ਆ। 2-3 ਦਿਨ ਵੱਧ ਵੀ ਲੈ ਜਾਓ, 2-3 ਤਰੀਕ ਦੇ ਗੇੜ ਫੇੜ ਸੂਗੀ।
10 ਕੁ ਤਰੀਕ, 10 ਕੁ ਦਿਨ ਮੰਨ ਕੇ ਚੱਲੋ।
ਨੇੜੇ ਮਾਰ ਕੈਮਰਾ ਮਾੜਾ।
10 ਦਿਨਾਂ ਦੀ ਕੱਚੀ ਆ ਤੇ ਢਿੱਲਾਂ ਦੇਖੋ, ਕੱਪੜੇ ਵਾਂਗੂ ਖਿੱਚਿਆ ਜਾਂਦਾ ਲੇਵਾ, ਇੰਨੀ ਢਿੱਲ ਪਈ ਆ ਲੈ। ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾ ਗੱਲ। ਤੇ ਥਣ ਬਹੁਤ ਚੰਗਾ ਲੱਗਾ।
ਠੰਡੀ ਸੀਲ ਦਾ ਤੇ ਥਣ ਥੁਣ ਦਾ ਇਹਦਾ ਨਹੀਂ ਅੰਤ, ਹੱਥੀਂ ਚੋਲਾ, ਮਸ਼ੀਨ ਤੇ ਚੋਲਾ।
ਜਿਵੇਂ ਮਰਜ਼ੀ ਚੋਈ ਚੱਲ।
ਫਾਰਮ ਦੀ ਵਹਿੜ ਹੈ ਇਹ, ਐ ਨਹੀਂ ਗੱਲ ਕੋਈ। ਢਾਂਚਾ ਢੁੰਚਾ ਦੇਖ ਵਹਿੜ ਦਾ ਕਿੱਡਾ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ ਬਾਈ, ਪਲੀ ਵੀ ਫੁੱਲ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ 10 ਬਾਈ ਨੇ ਦੱਸਿਆ। ਅਡਰ ਆ ਜਿਹੜਾ ਉਦੋਂ ਇਹਨੇ ਹੋਰ ਵੀ ਕਮਾਲ ਦਾ ਤਿਆਰ।
40-45 ਕਿਲੋ ਦਾ ਦੇਖ, ਆਪਾਂ ਝੂਠ ਮਾਰਦੇ ਨਹੀਂ। ਵੀ ਮਾਲਕਾਂ ਨੇ 32 ਕਿਲੋ ਦੁੱਧ ਪਿਛਲਾ ਚੋਇਆ ਹੋਇਆ, ਐਤਕੀ 35-36 ਕਿਲੋ ਦੁੱਧ ਪਾ ਦੂ, ਰੁੱਤ ਚੰਗੀ ਹੈ।
ਰੁੱਤ ਚੰਗੀ ਆਉਂਦੀ ਆ।
ਹਾਂ।
ਠੰਡ ਦਾ ਮੌਸਮ ਆ ਬਈ, ਕਿਉਂ ਗਰਮੀ ਨਹੀਂ ਹੈਗੀ, ਗਰਮੀ 'ਚ ਥੋੜਾ ਜਿਹਾ ਗਾਵਾਂ ਦਾ ਦੁੱਧ ਦਾ ਔਖਾ ਹੋ ਜਾਂਦਾ। ਸਿਆਲ 'ਚ ਤਾਂ ਮੈਂ ਕਹਿੰਦਾ ਫੁੱਲ ਦੁੱਧ ਕੱਢਣਾ ਗਾਂ ਨੇ, ਹਨਾ। ਤੇ ਢਾਂਚਾ ਫੁੱਲ ਆ ਬਈ, ਫਾਰਮ ਵਾਲੀ ਵੈੜ, ਬਰੀਡ ਫੁੱਲ ਆ ਕਰਮ ਵਾਲੀ ਦੇ, ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਬਾਈ ਨੇ। ਕੱਲੀ ਕੱਚੀ ਕੱਚੀ ਆ।
ਖੜਨੀ ਖੁੜਨੀ ਦੇਖ, ਬਾਕੀ ਸੀਮਨ ਬਹੁਤ ਤਕੜਾ ਲੱਗਿਆ ਸੈਕਸ਼ਨ ਮੂਹਰੇ।
ਸਹੀ ਗੱਲ ਆ ਬਈ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਇਹਦਾ ਦੇਖ, ਆਪਾਂ ਸਵਾ ਕੇ ਤਾਂ ਆਪਦੀ ਮਰਜ਼ੀ ਨਾਲ ਵੇਚ ਲਾਂਗੇ। ਅੱਜ ਆਪਾਂ 95,000 ਚੋਂ ਮਾਣ ਤਾਨ ਕਰ
ਠੀਕ ਆ, ਮੋੜ ਲਿਆ ਬਾਈ। 95,000 ਰੁਪਿਆ ਮੁੱਲ ਆ ਬਾਈ।
ਹਾਂ, ਮਾਣ ਤਾਨ ਕਰ ਦਾਂਗੇ।
ਜ਼ਰੂਰ ਹੋ ਜਾਊਗਾ। ਜਿੱਦੇ ਬਾਈ ਕਹਿੰਦਾ ਵੈੜ ਤਿਆਰ ਹੋ ਗਈ, ਉਹਦੇ ਤਾਂ ਚੰਗੇ ਰੁਪਈਏ ਹੋਰ ਵੀ ਵਟਾਊਗੀ, ਪਰ ਅੱਜ ਦੀ ਘੜੀ 10 ਦਿਨਾਂ ਦੀ ਕੱਚੀ ਆ, ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ। ਲੇਵਾ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ ਕੱਲੀ, ਬਣਨਾ ਬਹੁਤ ਵੈੜ। ਮੁੱਲ ਵੀ ਜਾਇਜ਼ ਰੱਖਿਆ ਵੀਰੇ ਬਾਈ।
ਅੱਗੇ ਵੀਰੇ 5 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਵੀ ਮੰਨ ਲਓ ਵੀ 7 ਦਿਨ ਪਏ ਆ।
7 ਦਿਨ ਪਏ ਆ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਵੀ ਰਿਕਾਰਡ ਦਾ ਦੁੱਧ ਮੰਨ ਲਓ ਵੀ ਪਲੂਣ ਦਾ ਹੈਗਾ 28 ਕਿਲੋ ਦਾ।
28 ਕਿਲੋ ਦਾ।
ਹਾਂ।
ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ। ਕੱਲੀ ਕੱਚੀ ਕੱਚੀ ਆ, ਲੇਵਾ ਦੇਖੋ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ, ਢਿੱਲਾਂ ਬਹੁਤ ਪਈਆਂ, ਚੌੜੀ ਚੂੜੀ ਫੁੱਲ ਆ। ਕੱਦ ਇਹਦਾ ਵੀ ਕਰਮ ਵਾਲੀ ਦਾ ਸੇਮ ਜਿਹਾ ਹੀ ਆ, ਫੁੱਲ ਕੱਦ ਆ, ਪਲੀ ਵੀ ਫੁੱਲ ਆ ਬਾਈ।
ਬਾਕੀ ਇਹ ਤਾਂ ਦੱਸਣ ਦੀ ਗੱਲ ਨਹੀਂ, ਫਾਰਮ ਵਾਲੀਆਂ ਵਹਿੜਾਂ ਉਹੀ ਦੱਸਦੀਆਂ। ਦੁੱਧ ਵਾਲੀਆਂ ਵਹਿੜਾਂ ਤਾਂ ਬੰਦੇ ਦੇ ਦੱਸਣ ਤੋਂ ਬਿਨਾਂ ਹੀ ਦੱਸ ਦਿੰਦੇ ਡੰਗਰ ਜਿਹੜੇ ਦੁੱਧ ਵਾਲੇ।
ਬਾਈ, ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ।
ਆ ਜਾ ਪੁੱਤ।
ਤੋਰਾ ਦੇਖੋ ਬਾਈ।
ਬਾਕੀ ਗੁੱਦ ਗੱਦ ਚੰਗੀ ਆ, ਸਮੀਆਂ ਪਲੀਆਂ, ਫੀਡਾਂ ਫੂਡਾਂ, ਟ੍ਰਾਂਜੈਕਸ਼ਨ ਵਗੈਰਾ, ਡਰਾਈ ਡਰੂਈ ਸਭ ਖਾਧੀਆਂ ਹੋਈਆਂ।
ਓਕੇ ਬਾਈ, ਠੀਕ ਆ।
ਸਾਰੀਆਂ ਵੈਕਸੀਨਾਂ ਓਕੇ ਆ। ਚੰਗੇ ਸੀਮਨ ਭਰੇ ਵੇ।
ਚੰਗੇ ਸੀਮਨ ਭਰੇ ਵੇ। ਬੱਚਾ ਵੀ ਚੰਗਾ ਦਊ ਦੋ।
ਹਾਂ, ਬੱਚਾ ਤਾਂ ਮਾੜੇ ਦੇਣ ਵਾਲੇ ਜਾਨਵਰ ਹੀ ਨਹੀਂ।
ਬੱਚੀ ਬਹੁਤ ਚੰਗੀ ਦੇਣੀ ਆ, ਜਿਹੜੇ ਹਿਸਾਬ ਨਾਲ ਫਾਰਮ ਵਾਲੀ ਵਹਿੜ ਆ ਬਾਈ ਕਹਿੰਦਾ ਕੁਆਲਿਟੀ ਫੁੱਲ ਆ, ਚੰਗੇ ਸੀਮਨਾਂ ਤੋਂ ਗੱਭਣ ਹੋਈਆਂ ਵੀਆਂ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹ ਵੀ ਅੱਜ 95,000 ਚ ਮਾਣ ਤਾਨ ਕਰ ਦਾਂਗੇ।
95,000 ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਕਾਹਨੂੰ ਬੜਾ ਵੱਡਾ ਮੁੱਲ
ਵਹਿੜ ਖੈਰ ਚੰਗੀ ਆ, ਗੁਲਾਬੀ ਥਣ ਆ ਬਈ, ਮੁੱਠੀ ਵਾਲਾ ਥਣ, ਹੱਥੀਂ ਚੋ ਲਾ, ਮਸ਼ੀਨ ਨਾਲ ਚੋ ਲਾ, ਤਾਂ ਵੀ ਕੋਈ ਚੱਕਰ ਨਹੀਂ ਬਾਈ। ਬਾਕੀ ਠੰਡੀ ਠੁੰਡੀ ਫੁੱਲ ਆ ਬਈ।
ਠੰਡੀ ਤਾਂ ਆਪਣੇ ਡੰਗਰ ਕੋਈ ਵੀ ਨਹੀਂ ਲੱਤ ਸੜ ਪੈਰ ਚੱਕਣ ਵਾਲਾ। ਨਾ ਉਹੋ ਜਿਹਾ ਆਪਾਂ ਲੱਗੇ।
ਠੀਕ ਆ ਬਾਈ।
ਆਪਣੇ ਕੋਲੇ ਹਰ ਇੱਕ ਬੰਦੇ ਨੇ ਚੋ ਕੇ ਲੈਣਾ ਡੰਗਰ। ਤਸੱਲੀ ਬਖਸ਼ ਡੰਗਰ, ਅਗਲਾ ਲਾਂਭਾ ਨਹੀਂ ਆਉਂਦਾ, ਅਗਲੇ ਨੇ ਪੈਸੇ ਲਾਉਣੇ, ਦਿਲ ਖੁਸ਼ ਹੋ ਜਾਂਦਾ ਲੈ।
ਸਹੀ ਗੱਲ ਆ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਤੇ ਨਾੜਾਂ ਦੇਖੋ ਮੂਹਰੇ ਲੇਵੇ ਲੂਵੇ ਤੇ ਫੁੱਲ ਆ ਕਰਮ ਵਾਲੀ ਦੀ, ਕਿਆ ਬਾਤ। ਅੱਗੇ ਵੀਰੇ ਲਾਸਟ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਹੈ।
ਕਦੋਂ ਸੂਈ ਆ ਭਰਾ?
ਇਹ ਹੈਗੀ ਆ ਮੰਨ ਲਓ ਵੀ ਇਹਨੂੰ 25 ਦਿਨ ਲਈ ਮੰਨ ਲਓ, ਮਹੀਨੇ ਦੀ ਮੰਨ ਲਓ, ਵੱਛੀ ਮਗਰ ਆ।
ਵੱਛੀ ਆ।
ਦੁੱਧ 15 ਲੀਟਰ ਆ, ਜਾਲਾ ਚੋ ਲਿਆ।
ਵੱਛੀ ਚੰਗੀ ਆ ਨਾ?
ਪੂਰੀ ਵੱਛੀ ਵਧੀਆ ਹੈਗੀ। ਵੱਛੀ ਵੀ ਮੰਨ ਲਾ ਵੀ ਐ ਸ਼ਹਿਰ ਦੇ ਵਿੱਚ ਆ ਗਈ।
ਹਾਂ, ਵੱਛੀ ਚੰਗੀ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਆ ਬਾਈ ਹੁਣ?
ਦੁੱਧ ਅੱਜ 15 ਲੀਟਰ ਹੈ।
ਠੀਕ ਆ ਬਾਈ, 15 ਲੀਟਰ ਦੁੱਧ ਬਾਈ ਕਹਿੰਦਾ ਨੈਟ ਤਿਆਰ ਆ। ਕੱਦ ਚੰਗਾ, ਪ੍ਰਿੰਟ ਚੰਗਾ, ਫੇਸ ਬੜਾ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਓਕੇ, ਇੱਕ ਨੰਬਰ। ਅਗਲੇ ਨੇ ਚੋ ਲੈਣੀ ਹੈ, ਕਿਹੜਾ ਗੱਭਣ ਥੱਲੇ ਬਹਿ ਜਾਣਾ ਅਗਲੇ ਨੇ।
ਸਹੀ ਗੱਲ ਆ ਬਾਈ, ਠੰਡੀ ਠੁੰਡੀ
ਬਾਕੀ ਕੱਦ ਕੁੱਦ, ਹਾਂ, ਠੰਡੀ ਦਾ ਅੰਤ ਨਹੀਂ ਕੋਈ। ਨਿਆਣਾ ਪਾ ਕੇ ਬਹਿ ਆ, ਬੱਚਾ ਛੱਡਣ ਦੀ ਲੋੜ ਨਹੀਂ, ਦਾਣੇ ਦੀ ਮੁੱਠੀ ਪਾਉਣ ਦੀ ਲੋੜ ਨਹੀਂ।
ਠੀਕ ਆ ਬਾਈ। ਤੋਰਾ ਚੰਗਾ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਤੇ ਕੱਲਾ ਕੱਲਾ ਥਣ। ਚਵਾਈ ਬਾਈ ਕਹਿੰਦਾ ਠੰਡੀ ਠੁੰਡੀ ਫੁੱਲ ਆ। ਇਹ ਕਿਹੜਾ ਬਾਈ ਕਹਿੰਦਾ ਗੱਭਣ ਆ, ਜਦੋਂ ਥੱਲੇ ਬਹਿ ਗਿਆ ਬਾਈ ਕਹਿੰਦਾ ਆਪੀ ਸਾਰਾ ਕੁਝ
ਲੰਬੀ ਉੱਚੀ ਆ। ਬਾਕੀ ਹਲੇ ਤਾਂ ਦੁਪਹਿਰਾ, ਤੂੰ ਹੱਥ ਨੂੰ ਦੇਖੀ ਵਹਿੜ ਨੇ ਕੀ ਬਣਨਾ।
ਠੀਕ ਆ। ਤੇ ਕੀ ਮੁੱਲ ਜਾਇਜ਼ ਇਹਦਾ?
ਇਹਦਾ 45,000 ਚੋਂ ਮਾਣ ਤਾਨ ਕਰਦਾ।
45,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਤੋਰੇ ਤਾਰੇ ਦੀ ਸਾਫ ਆ, ਕੱਦ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ, ਇੱਕ ਨੰਬਰ ਵਹਿੜ ਆ।
ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ ਹੈ, ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਬਸ। ਦੋ ਜਾਨਵਰ ਆ, ਨਾਲੇ ਦੁੱਧ ਇਹਦਾ ਮੰਗਾਂ ਵਰਗਾ।
ਹੂੰ, ਸਹੀ
ਇਹ ਕਿਹੜਾ ਹਾਂ ਥੋੜੀ ਜਿਹੀ ਕ੍ਰੋਸ ਅੰਗ ਵਹਿੜ ਹੈਗੀ।
ਸਹੀ ਹੈ, ਸਹੀ।
ਮੱਝਾਂ ਵਰਗਾ ਦੁੱਧ ਹੈ, ਨਾਲੇ ਗਰਮੀ ਵਾਲਾ ਤੋਹਫਾ ਹੈ।
ਇਹ ਨਗ ਸੀ ਭਰਾ ਕੋਲੇ 6, 6 ਦੇ 6 ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।